ਭਗਵੰਤ ਮਾਨ ਦੇ ਪਰਿਵਾਰ ਦੀ ਵੱਡੀ ਬਗਾਵਤ, ਦਿੱਲੀ ਲੋਬੀ ਵਿਰੁੱਧ ਖੋਲ੍ਹਿਆ ਮੋਰਚਾ, ਵੱਡੇ ਘਪਲੇ ਤੋਂ ਚੱਕ ਦਿੱਤੇ ਪਰਦੇ। ਆਮ ਆਦਮੀ ਪਾਰਟੀ ਦੇ ਵਿੱਚ ਖਿਲਾਰਾ ਕਿਸ ਕਦਰ ਪੈ ਚੁੱਕਿਆ ਹੈ, ਇਹਦੇ ਬਾਰੇ ਵੱਡੀ ਤੇ ਅਹਿਮ ਖਬਰ ਲੈ ਕੇ ਆ ਰਹੇ ਹਾਂ। ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਵਰਸਸ ਦਿੱਲੀ ਲੋਬੀ ਕਿਵੇਂ ਹੋਇਆ ਹੋਇਆ, ਇਹਦੇ ਬਾਰੇ ਵੀ ਇੱਕ ਵੱਡੀ ਖਬਰ ਆ ਰਹੀ ਹੈ। ਮਾਮਲਾ ਭਗਵੰਤ ਮਾਨ ਦੇ ਪਰਿਵਾਰ ਦੇ ਵੱਲੋਂ ਵੱਡੇ ਘਪਲੇ ਦੇ ਚੁੱਕੇ ਗਏ ਸਵਾਲ ਤੇ ਵੱਡੇ ਘਪਲੇ ਵੱਲ ਇਸ਼ਾਰਾ ਹੀ ਨਹੀਂ, ਦਿੱਲੀ ਲੋਬੀ ਦੇ ਖਿਲਾਫ ਨੰਗੀ ਚਿੱਟੀ ਬਗਾਵਤ ਹੈ। ਕਿਹਨੇ ਕੀਤੀ ਹੈ, ਭਗਵੰਤ ਮਾਨ ਦੇ ਪਰਿਵਾਰ ਚੋਂ ਕੌਣ ਬੋਲਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਭਗਵੰਤ ਮਾਨ ਦੀ ਸੈਟਿੰਗ ਹੋਈ ਹੈ ਜਾਂ ਨਹੀਂ ਹੋਈ, ਇਸ ਬਾਰੇ ਮੈਂ ਤੁਹਾਨੂੰ ਖਬਰ ਪਹਿਲਾਂ ਦੇ ਚੁੱਕਿਆ। ਆਮ ਆਦਮੀ ਪਾਰਟੀ 'ਚ ਭਗਵੰਤ ਮਾਨ ਵਰਸਸ ਦਿੱਲੀ ਲੋਬੀ, ਭਗਵੰਤ ਮਾਨ ਵਰਸਸ ਦਿੱਲੀ ਵਾਲੇ ਬੜੇ ਟਾਈਮ ਤੋਂ ਚੱਲ ਰਿਹਾ। ਚਰਚਾ ਇਹ ਹੈ ਕਿ ਭਗਵੰਤ ਮਾਨ ਤੇ ਅਹੁਦਾ ਛੱਡਣ, ਅਸਤੀਫਾ ਦੇਣ ਦਾ ਬਹੁਤ ਭਾਰੀ ਦਬਾਅ ਹੈ ਤੇ ਇਸੇ ਦੇ ਚੱਲਦਿਆਂ ਭਗਵੰਤ ਮਾਨ ਦੀ ਸਿਹਤ ਵੀ ਨਾਸਾਜ਼ ਹੈ, ਸਿਹਤ ਖਰਾਬ ਹੈ, ਉਹ ਫੋਰਟਿਸ ਹਸਪਤਾਲ 'ਚ ਦਾਖਲ ਨੇ। ਸ਼ਾਮ ਢਲਦਿਆਂ ਢਲਦਿਆਂ ਇੱਕ ਖਬਰ ਆਈ ਕਿ ਸੈਟਿੰਗ ਕਰ ਲਈ ਗਈ ਹੈ ਮੋਟਾ ਬਾਈ ਦੇ ਇੰਟਰਵੈਂਸ਼ਨ ਦੇ ਨਾਲ, ਸਿਸੋਦੀਏ ਤੇ ਕੇਜਰੀਵਾਲ ਦੀ ਬਾਂਹ ਮਰੋੜ ਕੇ ਤੇ 40 ਐਮਐਲਏਆਂ ਦਾ ਡਰ ਦਿਖਾ ਕੇ ਜਿਹੜਾ ਉਹ ਸੀਲ ਪੈਕ ਕੀਤੀ ਗਈ ਹੈ, ਸੀਲ ਡਨ ਕੀਤੀ ਗਈ ਹੈ, ਸਮਝੌਤਾ ਕੀਤਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਉਸੇ ਤਨਖਾਹ ਦੇ ਉੱਤੇ ਦਿੱਲੀ ਵਾਲਿਆਂ ਦੇ ਕਹਿਣ ਤੇ ਫਾਈਲਾਂ ਤੇ ਸਾਈਨ ਕਰਦੇ ਰਹਿਣਗੇ। ਹਾਲੇ ਇਹਦੇ ਬਾਰੇ ਕੋਈ ਬਹੁਤਾ ਕਹਿ ਨਹੀਂ ਸਕਦੇ ਕਿ ਸਥਿਤੀਆਂ ਅਨੁਕੂਲ ਹੋ ਗਈਆਂ ਨੇ ਜਾਂ ਨਹੀਂ। ਇਸੇ ਵਿਚਕਾਰ ਭਗਵੰਤ ਮਾਨ ਦੇ ਪਰਿਵਾਰ ਦੇ ਵਿੱਚੋਂ ਦਿੱਲੀ ਲੋਬੀ ਦੇ ਖਿਲਾਫ ਖੁੱਲ੍ਹਮ ਖੁੱਲ੍ਹੀ ਬਗਾਵਤ, ਆਪਣੀ ਸਰਕਾਰ ਦੇ ਵਿੱਚ ਹੋਏ ਘਪਲੇ ਨੂੰ ਲੈ ਕੇ ਮੋਰਚਾ ਖੋਲ੍ਹਿਆ ਗਿਆ ਹੈ। ਐਨ ਮੌਕੇ ਦੇ ਉੱਤੇ ਚੌਕਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਕਿਸੇ ਹੋਰ ਨੇ ਨਹੀਂ ਕੀਤੀ, ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਚਚੇਰੇ ਭਰਾ ਤੇ ਖਾਸਮ ਖਾਸ ਗਿਆਨ ਸਿੰਘ ਮਾਨ ਨੇ ਕੀਤੀ ਹੈ। ਗਿਆਨ ਸਿੰਘ ਮਾਨ ਕਹਿੰਦੇ ਕਿ ਕਰੋੜਾਂ ਰੁਪਏ ਦਾ ਪੈਸਾ ਡਰੇਨਾਂ ਤੇ ਨਾਲਿਆਂ ਦੀ ਸਫਾਈ ਵਾਸਤੇ ਜਾਰੀ ਹੋਇਆ ਸੀ, ਕਿੱਥੇ ਗਿਆ? ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੂੰ ਸਿੱਧਮ ਸਿੱਧਾ ਨਿਸ਼ਾਨੇ ਤੇ ਲਿਆ। ਤੁਹਾਨੂੰ ਇੱਥੇ ਚੇਤੇ ਕਰਾਉਂਦਾ ਜਾਵਾਂ ਕਿ ਬਰਿੰਦਰ ਗੋਇਲ ਦਿੱਲੀ ਦੀ ਲੋਬੀ ਦੇ ਜਿਹੜਾ ਹੈ ਉਹ ਆਗੂ ਨੇ, ਦਿੱਲੀ ਦੀ ਲੋਬੀ ਦੇ ਉਹ ਖਿਡਾਰੀ ਨੇ ਤੇ ਉਹ ਉਸ ਪਾਸਿਓਂ ਬੈਟਿੰਗ ਕਰਦੇ ਨੇ, ਉਸ ਪਾਸਿਓਂ ਉਹ ਗੋਲ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਦੀ ਟਿਕਟ ਤੋਂ ਲੈ ਕੇ ਮੰਤਰੀ ਬਣਨ ਤੱਕ ਚਰਚਾਵਾਂ ਇਹੀ ਨੇ ਕਿ ਉਹ ਦਿੱਲੀ ਲੋਬੀ ਦੇ, ਖਾਸ ਕਰਕੇ ਮਨੀਸ਼ ਸਿਸੋਦੀਆ ਦੇ ਬਹੁਤ ਨਜ਼ਦੀਕ ਨੇ। ਉਹਨਾਂ ਦੇ ਖਿਲਾਫ ਮੋਰਚਾ ਖੋਲ੍ਹਿਆ। ਉਹ ਕਹਿੰਦੇ ਕਿ ਕਰੋੜਾਂ ਰੁਪਈਆ ਸੀ, ਕਿੱਥੇ ਗਿਆ ਉਹ ਪੈਸੇ, ਕਿੱਥੇ ਗਏ, ਕਸੂਰਵਾਰਾਂ ਤੇ ਕਾਰਵਾਈ ਹੋਵੇ। ਤੇ ਇਹ ਵੀ ਚਰਚਾ ਹੈ ਕਿ ਜਿਹੜਾ ਡਰੇਨਾਂ ਦੀ ਸਫਾਈ ਦਾ ਠੇਕਾ ਸੀ, ਉਹ ਵੀ ਮੰਤਰੀ ਜਲ ਸਰੋਤ ਬੀਕੇ ਗੋਇਲ ਦੇ ਨਜ਼ਦੀਕੀ ਰਿਸ਼ਤੇਦਾਰ ਨੂੰ ਦਿੱਤਾ। ਪਰਮਿੰਦਰ ਢੀਂਡਸਾ ਨੇ ਮੇਰੇ ਨਾਲ ਇੱਕ ਇੰਟਰਵਿਊ 'ਚ ਇਸ ਗੱਲ ਦਾ ਜ਼ਿਕਰ ਕੀਤਾ ਹੈ।
ਉਹ ਤੁਸੀਂ ਇੰਟਰਵਿਊ ਨਹੀਂ ਸੁਣੀ ਤਾਂ ਥੱਲੇ ਜਾ ਕੇ ਸੁਣ ਸਕਦੇ ਹੋ ਪਰਮਿੰਦਰ ਢੀਂਡਸਾ ਦੀ ਉਹ ਇੰਟਰਵਿਊ। ਹੁਣ ਗਿਆਨ ਸਿੰਘ ਮਾਨ ਕੀ ਕਹਿੰਦੇ ਆ, ਇਹਦੇ ਬਾਰੇ ਮੈਂ ਤੁਹਾਨੂੰ ਅਹਿਮ ਜਾਣਕਾਰੀ ਦੇਣ ਜਾ ਰਿਹਾ। ਗਿਆਨ ਮਾਨ ਕਹਿੰਦੇ ਆ ਕਿ ਬਰਸਾਤੀ ਨਾਲਿਆਂ ਦੀ ਸਫਾਈ ਨਾ ਹੋਣ ਕਾਰਨ ਸ਼ਹਿਰਾਂ ਤੇ ਪਿੰਡਾਂ ਵਿੱਚ ਲੋਕਾਂ ਦੇ ਘਰਾਂ, ਦੁਕਾਨਾਂ ਤੇ ਫਸਲਾਂ ਦਾ ਭਾਰੀ ਨੁਕਸਾਨ ਹੋਇਆ। ਇਸ ਕੰਮ ਲਈ ਰਿਲੀਜ਼ ਹੋਏ 250 ਕਰੋੜ ਰੁਪਏ ਤੋਂ ਵੀ ਵੱਧ ਰੁਪਏ ਕਿੱਥੇ ਗਾਇਬ ਹੋ ਗਏ, ਜਿਸ ਵਿੱਚੋਂ 40 ਲੱਖ ਰੁਪਏ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਦੇ ਹਲਕੇ ਲਹਿਰਾ ਲਈ ਵੀ ਰਿਲੀਜ਼ ਹੋਏ ਸਨ। ਸਫਾਈ ਨਾਲਿਆਂ ਦੀ ਹੋਈ ਜਾਂ 250 ਕਰੋੜ ਰੁਪਏ ਦੀ? ਸਰਕਾਰ ਇਸ ਦੀ ਜਾਂਚ ਕਰਵਾ ਕੇ ਕਸੂਰਵਾਰ ਅਧਿਕਾਰੀਆਂ ਤੇ ਠੇਕੇਦਾਰਾਂ ਤੇ ਸਖਤ ਕਾਰਵਾਈ ਕਰੇ, ਗਿਆਨ ਸਿੰਘ ਮਾਨ। ਇਹ ਮੈਂ ਨਹੀਂ ਕਹਿ ਰਿਹਾ, ਇਹ ਗਿਆਨ ਸਿੰਘ ਮਾਨ ਕਹਿ ਰਹੇ ਨੇ। ਕੌਣ ਨੇ ਗਿਆਨ ਸਿੰਘ ਮਾਨ? ਤੁਹਾਨੂੰ ਚੇਤੇ ਕਰਵਾ ਦਿਆਂ, ਤੁਹਾਨੂੰ ਯਾਦ ਕਰਾਉਂਦਾ ਜਾਵਾਂ, ਇਹ ਗਿਆਨ ਸਿੰਘ ਮਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਚਚੇਰੇ ਭਰਾ ਤੇ ਇਸ ਸਮੇਂ ਉਹਨਾਂ ਦੀ ਸਿਆਸੀ ਜ਼ਮੀਨ ਹੈ ਜਿਹੜੀ ਉਹਨਾਂ ਦੇ ਆਪਣੇ ਇਲਾਕੇ ਦੇ ਵਿੱਚ ਸੰਗਰੂਰ 'ਚ ਖਾਸ ਕਰਕੇ ਉਹ ਗਿਆਨ ਸਿੰਘ ਮਾਨ ਦੇਖਦੇ ਨੇ ਤੇ ਉਹਦੇ ਤੇ ਪੈਰਵਾਈ ਕਰਦੇ ਨੇ ਤੇ ਭਗਵੰਤ ਮਾਨ ਲਈ ਲੋਕਲ ਲੈਵਲ ਦੀ ਲੋਬਿੰਗ ਗਿਆਨ ਸਿੰਘ ਮਾਨ ਕਰਦੇ ਆ। ਗਿਆਨ ਸਿੰਘ ਮਾਨ ਨੇ ਕਿਹਾ ਹੈ, ਭਗਵੰਤ ਮਾਨ ਦੇ ਇਸ਼ਾਰੇ ਤੋਂ ਬਿਨਾਂ ਇਹ ਗਿਆਨ ਸਿੰਘ ਮਾਨ ਕਹਿ ਸਕਦੇ ਨੇ? ਬਿਲਕੁਲ ਨਹੀਂ ਕਹਿ ਸਕਦੇ। ਗਿਆਨ ਸਿੰਘ ਮਾਨ, ਮੈਨੂੰ ਯਾਦ ਹੈ ਜਦੋਂ ਮੁੱਖ ਮੰਤਰੀ ਜਿੱਤੇ ਤਾਂ ਪਾਰਟੀ ਦੇ ਹੁਕਮ ਸੀ ਕਿ ਪਰਿਵਾਰਕ ਮੈਂਬਰ ਕੋਈ ਵੀ ਬਿਆਨਬਾਜ਼ੀ ਨਾ ਕਰੇ, ਮੀਡੀਆ ਦੇ ਸਾਹਮਣੇ ਐਦਾਂ ਨਾ ਕਰੇ, ਤਾਂ ਮੈਂ ਬਹੁਤ ਤਰਲੇ ਪਾ ਕੇ ਮਸਾਂ 40-50 ਸੈਕਿੰਡ ਦੀ ਬਾਈਟ ਲੈ ਪਾਇਆ ਸੀਗਾ ਉਸ ਭੀੜ ਦੇ ਵਿੱਚੋਂ। ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਗਿਆਨ ਸਿੰਘ ਮਾਨ ਨੇ ਐਵੇਂ ਥੋੜਾ ਕਹਿਤਾ। ਤੇ ਖਾਸ ਕਰਕੇ ਟਾਰਗੇਟ ਕੌਣ ਕੀਤਾ ਗਿਆ? ਹੋਰ ਵੀ ਬਹੁਤ ਸਾਰੇ ਥਾਵਾਂ ਦੇ ਉੱਤੇ ਰੌਲਾ ਘਪਲਿਆਂ ਦਾ, ਹੋਰ ਵੀ ਕਟਾਰੂ ਚੱਕ ਕੇ ਫਿਲਮਾਂ ਵਾਲਾ ਮਾਮਲਾ, ਫਲਾਨੇ ਦਾ, ਧਮਕਾਨੇ ਦਾ, ਬਹੁਤ ਕੁਝ ਚੱਲ ਰਿਹਾ ਹੈ। ਵਰਿੰਦਰ ਗੋਇਲ ਕਿਉਂ ਟਾਰਗੇਟ ਕੀਤਾ ਗਿਆ? ਵਰਿੰਦਰ ਗੋਇਲ ਮਨੀਸ਼ ਸਿਸੋਦੀਆ ਦੇ ਨਜ਼ਦੀਕ ਨੇ, ਵਰਿੰਦਰ ਗੋਇਲ ਦੀ ਨਜ਼ਦੀਕੀਆਂ ਨੇ ਮਨੀਸ਼ ਸਿਸੋਦੀਆ ਦੇ ਨਾਲ, ਦਿੱਲੀ ਲੌਬੀ ਦੇ ਪਲੇਅਰ ਨੇ ਉਹ। ਉਹ ਉਧਰੋਂ ਗੋਲ ਪੋਸਟ, ਉਸ ਗੋਲ ਪੋਸਟ ਤੋਂ ਖੇਡਦੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਵਰਸਸ ਦਿੱਲੀ ਲੌਬੀ। ਹੁਣ ਵੈਸੇ ਤਾਂ ਮੇਰੇ ਸਹਿਯੋਗੀ ਗਗਨਦੀਪ ਕਹਿੰਦੇ ਕਿ 40 ਪਲਸ ਰੇਟ ਕਿਹਾ ਗਿਆ ਕਿ ਦਿਲ ਦੀ ਧੜਕਣ ਦਾ ਜਿਹੜਾ ਗਤੀ ਹੈ ਉਹ 40 ਰਹਿ ਗਈ ਸੀ ਤੇ 40 ਹੀ ਐਮਐਲਏ, ਕਿਤੇ ਇਸ਼ਾਰਾ ਤਾਂ ਨਹੀਂ ਸੀਗਾ ਵੀ ਪਲਸ ਰੇਟ 40 ਹੈ ਤੇ 40 ਐਮਐਲਏ ਨੇ। ਹੁਣ ਜਿਹੜੀ ਡੀਲ ਡਨ ਹੋਈ ਹੈ, ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਕਿ 40 ਐਮਐਲਏ ਦਾ ਡਰ ਦਿਖਾ ਕੇ ਦਿੱਲੀਓਂ ਬਾਹਾਂ ਮਰਵਾ ਕੇ ਜਿਹੜਾ ਉਹ ਡੀਲ ਡਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਭਗਵੰਤ ਮਾਨ ਅੜ ਗਿਆ ਕਿ ਮੈਂ ਅਸਤੀਫਾ ਨਹੀਂ ਦੇਣਾ, ਮੈਂ ਨਹੀਂ ਜਾਣਾ। ਤੇ ਜਦੋਂ ਪਤਾ ਲੱਗ ਗਿਆ ਤਾਂ ਇਸ ਅੱਗ ਨੂੰ ਹੋਰ ਭਖਾਉਣ ਦੇ ਲਈ, ਦੇਖੋ, ਭਗਵੰਤ ਮਾਨ ਦੇ ਨਜ਼ਦੀਕੀਆਂ ਨੇ ਲਗਾਤਾਰ ਦਿੱਲੀ ਲੌਬੀ ਦੇ ਖਿਲਾਫ ਮੋਰਚਾ ਖੋਲ੍ਹ ਕੇ ਰੱਖਿਆ, ਚਾਹੇ ਓਂਕਾਰ ਸਿੰਘ ਹੋਣ, ਚਾਹੇ ਜਿਹੜਾ ਗਿਆਨ ਸਿੰਘ ਮਾਨ ਹੋਣ, ਬਾਕੀ ਜਿੰਨੇ ਵੀ ਭਗਵੰਤ ਮਾਨ ਦੇ ਨਜ਼ਦੀਕੀ ਸੀ, ਆਪਣੇ ਕਾਂਝਲੇ ਵਾਲੇ ਗੁਰਜੀਤ ਹੋਰੀ ਹੋਣ, ਮੈਂ ਨਾਮ ਸ਼ਾਇਦ ਗਲਤ ਨਾ ਲੈ ਰਿਹਾ ਹਾਂ, ਉਹ ਸਾਰੇ ਭਗਵੰਤ ਮਾਨ ਦੇ ਬਹੁਤ ਨਜ਼ਦੀਕੀ ਲੋਕ ਨੇ ਜਿਨ੍ਹਾਂ ਨੇ ਕੀਤਾ। ਇਹਦਾ ਮਤਲਬ ਇਹ ਹੈ ਕਿ ਇਹ ਲੜਾਈ ਠੰਡੀ ਜ਼ਰੂਰ ਹੋਈ ਹੈ, ਪਰ ਨਾਲ ਦੀ ਨਾਲ ਇਸ ਲੜਾਈ ਦੇ ਨਵੇਂ ਐਂਗਲ ਖੁੱਲ੍ਹਦੇ ਜਾ ਰਹੇ ਹੈ ਤੇ ਹੁਣ ਲੜਾਈ ਖੁੰਢੀ ਹੋਣ ਦੀ ਬਜਾਏ ਤਿੱਖੀ ਹੁੰਦੀ ਤੁਹਾਨੂੰ ਨਜ਼ਰ ਆਵੇਗੀ। ਆਮ ਆਦਮੀ ਪਾਰਟੀ ਇੱਕ ਵੱਡੇ ਖਿਲਾਰੇ ਵੱਲ ਤਾਂ ਵਧ ਰਹੀ ਹੈ। ਬੇਸ਼ੱਕ ਚੋਣਾਂ ਤੋਂ ਚੋਣਾਂ ਤੱਕ ਇਸੇ ਤਰ੍ਹਾਂ ਨਾਲ ਸਮਾਂ ਲੰਘ ਜਾਵੇ ਜਾਂ ਇਦੋਂ ਵੀ ਬੁਰਾ ਹੋ ਜਾਵੇ, ਇਹਦੇ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਡੀਲ ਕਿੰਨੀ ਕੁ ਪੱਕੀ ਹੋਈ ਹੈ, ਇਹਦੇ ਬਾਰੇ ਵੀ ਹਜੇ ਕੁਝ ਨਹੀਂ ਕਿਹਾ ਜਾ ਸਕਦਾ।